ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਿਹੜਾ DRI ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿਹੜੀ ਲੱਖਾਂ ਰੁਪਏ ਦੀ ਵਿਦੇਸ਼ੀ ਮਨੀ ਹੈ ਜਿਹੜੀ ਉਹ ਜ਼ਬਤ ਕਰ ਲਈ ਗਿਆ। ਤਾਂ ਇੱਕ ਵਿਅਕਤੀ ਦੇ ਵੱਲੋਂ ਦੁਬਈ ਤੋਂ ਜਿਹੜੀ ਲੱਖਾਂ ਰੁਪਏ ਦੇ ਜਿਹੜੇ ਡਾਲਰ ਨੇ, ਜਿਹੜੇ ਅਮਰੀਕਨ ਡਾਲਰ ਆ, ਉਹ ਇੰਡੀਆ ਦੇ ਵਿੱਚ ਆਪਣੇ ਨਿੱਜੀ ਲਾਭ ਦੇ ਲਈ, ਇੱਕ ਆਪਣੇ ਕੋਈ ਕਾਰੋਬਾਰ ਦੇ ਲਈ, ਨਿੱਜੀ 2 ਨੰਬਰ ਦੇ ਕੰਮਕਾਰ ਦੇ ਲਈ ਲਿਆਂਦੇ ਜਾ ਰਹੇ ਸੀ। ਤਾਂ ਉਸ ਨੂੰ ਜਿਹੜਾ ਇਲੀਗਲ ਤਰੀਕੇ ਦੇ ਨਾਲ ਜਦੋਂ ਲਿਆਂਦੇ ਜਾ ਰਹੇ ਸੀ ਤਾਂ ਉਸ ਦੇ ਉੱਪਰ DRI ਦੇ ਵੱਲੋਂ ਕਾਰਵਾਈ ਕੀਤੀ ਗਈ। ਉਹਨਾਂ ਪੈਸਿਆਂ ਨੂੰ ਜਿਹੜਾ ਬਰਾਮਦ ਕਰ ਲਿਆ ਗਿਆ ਤੇ ਉਸ ਵਿਅਕਤੀ ਦੇ ਉੱਪਰ 1967 ਦਾ ਕਾਨੂੰਨ ਲਗਾ ਕੇ, ਧਾਰਾਵਾਂ ਲਗਾ ਕੇ ਜਿਹੜਾ ਪਰਚਾ ਦਰਜ ਕਰ ਲਿਆ ਗਿਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ DRI ਦੇ ਵੱਲੋਂ ਜਿਹੜਾ ਏਅਰਪੋਰਟ ਦੇ ਉੱਪਰ ਲਗਾਤਾਰ ਇੱਕ ਮਹੀਨੇ ਦੇ ਵਿੱਚ ਦੂਜੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਜਿਹੜਾ ਏਅਰ ਇੰਡੀਆ ਦਾ ਜਿਹੜਾ ਜਹਾਜ਼ ਹੈ ਜਦੋਂ ਆ ਰਿਹਾ ਹੁੰਦਾ ਤਾਂ ਉਸ ਵਕਤ ਕਾਰਵਾਈ ਕੀਤੀ ਗਈ। ਤਾਂ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਪਰ ਤਕਰੀਬਨ 35,40,000 ਰੁਪਏ ਦੇ ਜਿਹੜਾ ਅਮਰੀਕਨ ਡਾਲਰ ਦੀ ਜੇਕਰ ਗੱਲ ਕਰੀਏ, 35,40,000 ਰੁਪਏ ਦੀ ਜਿਹੜੀ ਕੀਮਤ ਆ ਉਹ ਇੰਡੀਅਨ ਰੁਪਈਆਂ ਦੇ ਹਿਸਾਬ ਨਾਲ ਬਣਦੀ ਆ, ਰੁਪਈਆਂ ਦੇ ਹਿਸਾਬ ਨਾਲ, ਤੇ 41,400 ਅਮਰੀਕਨ ਡਾਲਰ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤਾਂ ਡਾਇਰੈਕਟੋਰੇਟ ਰੈਵਨਿਊ ਇੰਟੈਲੀਜੈਂਸ DRI ਨੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਇੱਕ ਵਿਦੇਸ਼ ਤੋਂ ਆ ਰਹੇ ਯਾਤਰੀ ਨੂੰ ਜਿਹੜਾ ਉਸ ਦੀ ਜਾਂਚ ਪੜਤਾਲ ਲਈ ਰੋਕਿਆ ਗਿਆ। ਭਾਰਤੀ ਜਿਹੜੀ ਕੀਮਤ ਦੇ ਵਿੱਚ, ਭਾਰਤੀ ਰੁਪਇਆਂ ਦੇ ਵਿੱਚ ਜਿਸ ਦੀ ਕੀਮਤ 35,40,000 ਰੁਪਏ ਬਣਦੀ ਹੈ। ਤਾਂ ਖੂਫੀਆ ਜਾਣਕਾਰੀ ਦੇ ਆਧਾਰ ਦੇ ਉੱਪਰ DRI ਦੇ ਵੱਲੋਂ ਅੰਮ੍ਰਿਤਸਰ ਦੇ ਇੱਕ ਖੇਤਰੀ ਇਕਾਈ ਦੇ ਜਿਹੜੇ 29 ਮਈ ਨੂੰ ਏਅਰ ਇੰਡੀਆ ਐਕਸਪ੍ਰੈਸ ਦੀ ਜਿਹੜੀ ਫਲਾਈਟ ਆ ਉਹ ਦੁਬਈ ਤੋਂ ਆ ਰਹੀ ਸੀ। ਦੁਬਈ ਤੋਂ ਆ ਰਹੇ ਇੱਕ ਯਾਤਰੀ ਨੂੰ ਰੋਕਿਆ ਜਾਂਦਾ। ਜਦੋਂ ਉਸਦੇ ਸਮਾਨ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਉਸਦੇ ਕੋਲੋਂ 41,400 ਜਿਹੜਾ ਅਮਰੀਕਨ ਡਾਲਰ ਵਿਦੇਸ਼ੀ ਕਰੰਸੀ ਆ ਜਿਹੜੀ ਉਹ ਬਰਾਮਦ ਕਰ ਲਈ ਜਾਂਦੀ ਆ, ਕਿਉਂਕਿ ਵਿਦੇਸ਼ੀ ਕਰੰਸੀ RBI ਦੀ ਜਿਹੜੀ ਨਿਰਧਾਰਿਤ ਸੀਮਾ ਤੋਂ ਬਾਹਰ ਸੀ, ਯਾਨੀ ਕਿ ਜਿੰਨੀ ਆਪਾਂ RBI ਦੀ ਗਾਈਡਲਾਈਨ ਦੇ ਅਨੁਸਾਰ ਲਿਆ ਸਕਦੇ ਹਾਂ ਤਾਂ ਉਸ ਤੋਂ ਕਿਤੇ ਜ਼ਿਆਦਾ ਸੀ। ਤਾਂ ਇਸ ਕਰਕੇ ਫਿਰ ਉਸ ਦੇ ਉੱਪਰ ਜਿਹੜਾ ਐਕਟ, ਜਿਹੜਾ ਕਸਟਮ ਐਕਟ 1962 ਤਹਿਤ ਉਸ ਨੂੰ ਜ਼ਬਤ ਕਰ ਲਿਆ ਗਿਆ ਤੇ ਉਸ ਦੇ ਉੱਪਰ ਜਿਹੜੀ ਹੁਣ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਜਿਹੜਾ DRI ਦੇ ਵੱਲੋਂ, ਜਿਹੜਾ ਡਾਇਰੈਕਟੋਰੇਟ ਰੈਵਨਿਊ ਇੰਟੈਲੀਜੈਂਸ ਦੇ ਵੱਲੋਂ 3 ਮਈ ਨੂੰ ਜਿਹੜਾ ਹਵਾਈ ਅੱਡੇ ਦੇ ਉੱਪਰ ਇੱਕ ਵਿਅਕਤੀ ਨੂੰ 2.66 ਕਰੋੜ ਰੁਪਏ ਦੀ ਜਿਹੜੀ ਵਿਦੇਸ਼ੀ ਕਰੰਸੀ ਦੇ ਸਮੇਤ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ। ਉਸ ਨੂੰ ਜਿਹੜਾ ਵਿਦੇਸ਼ੀ ਕਰੰਸੀ ਉਸ ਦੇ ਕੋਲੋਂ ਜ਼ਬਤ ਕੀਤੀ ਗਈ ਸੀ। ਤਾਂ ਬਹੁਤ ਵੱਡੀ ਖਬਰ ਅੰਮ੍ਰਿਤਸਰ ਏਅਰਪੋਰਟ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ DRI ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਕਿ ਤਕਰੀਬਨ 35,40,000, 35.40 ਲੱਖ ਰੁਪਏ ਦੀ ਜਿਹੜੀ ਵਿਦੇਸ਼ੀ ਮਨੀ ਆ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤਾਂ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਦੇ ਵੱਲੋਂ ਜਦੋਂ ਜਾਂਚ ਪੜਤਾਲ ਦੇ ਲਈ ਇੱਕ ਦੁਬਈ ਤੋਂ ਆ ਰਹੇ ਵਿਅਕਤੀ ਨੂੰ ਰੋਕਿਆ ਜਾਂਦਾ, ਪਹਿਲਾਂ ਖੂਫੀਆ ਜਾਣਕਾਰੀ ਸੀ ਕਿ ਇਹ ਵਿਅਕਤੀ ਵਿਦੇਸ਼ੀ ਮਨੀ ਲੈ ਕੇ ਆ ਰਿਹਾ, RBI ਦੀ ਗਾਈਡਲਾਈਨ ਤੋਂ ਕਿਤੇ ਜ਼ਿਆਦਾ ਪੈਸੇ ਲੈ ਕੇ ਆ ਰਿਹਾ। ਤਾਂ ਜਦੋਂ ਉਸ ਨੂੰ ਰੋਕਿਆ ਜਾਂਦਾ ਤਾਂ ਉਸਦੇ ਕੋਲੋਂ ਜਿਹੜਾ ਲੱਖਾਂ ਰੁਪਏ ਦੇ ਤਕਰੀਬਨ 41,400 ਅਮਰੀਕਨ ਡਾਲਰ ਨੇ ਉਹ ਬਰਾਮਦ ਕੀਤੇ ਜਾਂਦੇ। ਤਾਂ ਆਪਣੇ ਨਿੱਜੀ ਹਿੱਤ ਦੇ ਲਾਭ ਦੇ ਲਈ ਇਹ ਇਲੀਗਲ ਤੌਰ ਤੇ ਇੰਨੀ ਵੱਡੀ ਕਰੰਸੀ ਲੈ ਕੇ ਆ ਰਿਹਾ ਸੀ, ਤਾਂ ਉਸ ਨੂੰ ਜਿਹੜਾ ਹੁਣ 1962 ਦਾ ਜਿਹੜਾ ਕਸਟਮ ਐਕਟ ਤਹਿਤ ਉਸ ਦੇ ਉੱਪਰ ਇਸ ਨੂੰ ਜ਼ਬਤ ਕਰਕੇ ਕਾਰਵਾਈ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ।